ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਅੱਜ ਆਪਾਂ ਫਿਰ ਆਏ ਕੋਟਕਪੂਰਾ ਤੂੜੀ ਦੀ ਬੋਲੀ ਤੇ। ਤਰੀਕ ਆ ਜਿਹੜੀ ਅੱਜ 5 ਅਪ੍ਰੈਲ ਤੇ 2025 ਹੋ ਚੁੱਕੀ ਆ। ਤੇ ਟਰਾਲੀਆਂ ਬਈ ਜਿਹੜੀਆਂ ਆਈਆਂ, ਤੁਸੀਂ 11-12 ਟਰਾਲੀਆਂ ਦੇਖ ਸਕਦੇ ਹੋ ਤੂੜੀ ਦੀਆਂ ਆਈਆਂ ਹੋਈਆਂ। ਤੇ ਰੇਟ ਆਪਾਂ ਦੇਖਾਂਗੇ ਅੱਜ ਕਿੱਥੋਂ ਤੀਕ ਜਿਹੜਾ ਰੇਟ ਜਾਂਦਾ। ਤੇ ਲਾਈਵ ਨੂੰ ਵੀ ਚੱਲਦੇ ਚੱਲਦੇ ਨੂੰ ਕਰ ਦਿਓ ਸ਼ੇਅਰ। ਤੇ ਬਾਕੀ ਬੋਲੀ ਸ਼ੁਰੂ ਹੋਣ ਵਾਲੀ ਤੇ 7 ਵਜੇ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ ਤੇ 7 ਲਗਭਗ ਵੱਜ ਚੁੱਕੇ ਆ। ਤੇ ਗਾਹਕ ਜਿਹੜੇ ਆਏ ਆ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਲਾਈਵ ਨੂੰ ਕਰ ਦਿਓ ਦੱਬ ਕੇ ਸ਼ੇਅਰ। ਤੇ ਰੇਟ ਦੇਖਾਂਗੇ ਅੱਜ 300 ਤੋਂ ਬਾਹਰ ਬੋਲਦਾ ਜਾਂ ਨਹੀਂ। ਤੇ ਤਿਆਰੀ ਹੈ ਫਿਲਹਾਲ ਤੱਕ ਇਹਦਾ। ਤੇ ਟਰਾਲੀਆਂ ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਚੱਲਦੇ ਆਪਾਂ ਪਹਿਲੀ ਟਰਾਲੀ ਵੱਲ ਹੀ। ਲਓ ਜੀ, ਅੰਦਰ ਦੀ ਤੂੜੀ ਹੋਊਗੀ ਪਹਿਲੀ ਟਰਾਲੀ।
ਹੋਰ ਕਿਵੇਂ?
ਠੀਕ ਹੈ ਬਾਈ।
ਵਧੀਆ।
ਹੋਰ ਕਿਆ ਮਾਮੀ?
ਹੋਰ ਵਧੀਆ ਵਧੀਆ ਬਾਈ, ਵਧੀਆ।
ਕਿਵੇਂ ਆ?
ਕੀ ਹਾਲ? ਹੋਰ ਕੱਲੀ ਠੀਕ ਆ?
ਵਧੀਆ।
ਜਾਂਦੀ ਤੂੜੀ?
ਆਹੀ ਟਰਾਲੀ ਆਪਣੀ ਆ।
ਤੇਰੀ ਆ ਇਹ?
ਹਾਂ।
ਅੰਦਰ ਦੀ ਬਾਹਰ ਦੀ?
ਅੰਦਰਲੀ।
ਅੰਦਰ ਦੀ ਤੂੜੀ ਬੋਲੋ ਬਾਈ, ਬੋਲੋ ਬੋਲੋ ਬਾਈ। ਟਿੱਬੀ ਜਾਏਗਾ?
ਕਿਹੜੀ ਟਿੱਬੀ?
ਆ ਸੰਧਵਾਂ ਟੱਪ ਕੇ ਅਗਲੇ ਪਾਸੇ 500 ਰੁਪਇਆ ਕਿਰਾਇਆ।
ਸੰਧਵਾਂ ਦੇ ਨਾਲ ਹੀ ਆ।
ਸੰਧਵਾਂ ਤੋਂ ਅਗਲੇ ਪਾਸੇ ਰੋਡੇ ਸ਼ਾਹ ਦੀ ਜਗ੍ਹਾ
ਬਾਈ ਜਿੱਥੇ ਰੋਡੇ ਸ਼ਾਹੀ ਜਗ੍ਹਾ, ਉਸ ਨਾਲ
ਜਾਵੜਾ
ਜਾਊਗਾ ਬਾਈ। 250, 55, 60, 65, 70, 75, 80, 85, 285, 90, 95, 295, ਜਾੜੂ ਪੰਜਾਣਾ, 95, 295। ਬੋਲਾਂਗੇ ਨਾ? 300, 305, 305 ਬੋਲਦਾ ਕੋਈ? 305 ਰੁਪਏ ਬਾਈ ਇੱਥੇ ਹੀ ਲਾਉਣੀ ਹੈ।
ਬਈ ਪਹਿਲੀ ਟਰਾਲੀ ਜਿਹੜੀ ਲੱਗੀ ਆ 305 ਰੁਪਏ ਲੱਗ ਚੁੱਕੀ ਆ। ਤੇ ਬਾਕੀ ਤੁਸੀਂ ਜਿਹੜੇ ਗਾਹਕ ਦੇਖ ਸਕਦੇ ਹੋ। ਤੇ ਦੂਜੀ ਟਰਾਲੀ ਆਪਾਂ ਚੱਲਾਂਗੇ ਤੇ ਦੇਖਾਂਗੇ ਕਿੱਥੋਂ ਦੀ ਜਿਹੜਾ ਉਹਦਾ ਰੇਟ ਜਾਂਦਾ। ਤੇ ਪਹਿਲੀ ਵੀ ਅੰਦਰ ਦੀ ਤੂੜੀ ਸੀ। ਤੇ
ਦੇਵਲ ਰੋਡ ਤੇ।
ਬੋਲੋ ਜੀ। ਦੇਂਗੇ ਟਿੱਬੀ? 250 ਰੁਪਿਆ, 55, 65, 75, 85, 305, 10, 310 ਰੁਪਏ। ਬੋਲਣਾ ਕਿਨੇ? 15, 20, 25, 325 ਬੋਲਦਾ ਕੋਈ? 325 ਰੁਪਏ ਬਾਈ ਰਾਮ ਸਰ।
ਲਓ ਜੀ, ਦੂਜੀ ਟਰਾਲੀ ਲੱਗੀ ਹੈ ਬਈ 300 ਤੇ 25 ਰੁਪਏ। ਤੇ ਮਗਰ ਜਿਹੜੀਆਂ ਟਰਾਲੀਆਂ ਬਈ ਰਹਿ ਗਈਆਂ 2 ਤੇ 2 4 ਤੇ 5 6 7 8 9 10 11 ਟਰਾਲੀਆਂ ਹਲੇ ਹੋਰ ਪਈਆਂ ਮਗਰ। ਤੇ ਬਾਕੀ ਰੇਟ ਦੇਖਾਂਗੇ ਹੋਰ ਗਾਂਹ ਬਣਦਾ ਜਾਂ ਕਿਵੇਂ ਆ। 325 ਦੂਜੀ ਟਰਾਲੀ ਲੱਗ ਚੁੱਕੀ ਹੈ, ਪਹਿਲੀ ਲੱਗੀ ਸੀ 305।
ਹਾਂ ਬਾਈ, ਜਾਣ ਵਾਲਾ ਜਾਏਗਾ?
ਆਵਾਂਗੇ ਕੱਲ ਵਾਲੀ।
ਮਾੜੀ ਤਾਂ ਨਹੀਂ ਵਿੱਚ?
ਮੈਂ ਕੱਲ ਵਾਲੀ ਆ, ਮੈਂ ਪਹਿਲਾਂ ਦੱਸਤਾ।
ਇਹ ਜੀ ਆ। ਬੋਲੋ ਜੀ।
ਸਿਉਣਾ ਮਿੱਟੀ ਇੱਥੇ ਹੀ ਪਿਆ।
250 ਰੁਪਿਆ, 250 ਰੁਪਿਆ, 250 ਰੁਪਿਆ, 250 ਰੁਪਿਆ।
ਹੈਲੋ।
ਬੋਲਾਂਗੇ ਨਾ? 250 ਰੁਪਿਆ ਬਾਈ ਜੀ।
ਲਓ ਜੀ, ਬਾਹਰ ਦੀ ਇਹ ਤੂੜੀ ਸੀ ਤੇ 250 ਰੁਪਏ ਇਹ ਲੱਗੀ ਆ। ਪਹਿਲੀ ਟਰਾਲੀ ਲੱਗੀ ਸੀ ਬਈ 305 ਤੇ ਦੂਜੀ ਲੱਗੀ ਸੀ 325 ਤੇ ਤੀਜੀ ਲੱਗ ਗਈ 250 ਰੁਪਈਆ। ਤੇ ਚੌਥੀ ਟਰਾਲੀ ਵੱਲ ਜਿਹੜਾ ਆਪਾਂ ਹੁਣ ਜਾਣਾ।
ਐਵੇਂ ਕਰ ਦੋ। ਹਾਂ, ਦੋ ਲਾ ਦੇਗਾ। ਕਿਹਦੀ ਹੈ ਬਾਈ?
ਆਪਣੀ ਹੈ।
ਅੰਦਰ ਦੀ ਬਾਹਰ ਦੀ?
ਇਹ ਲਿਆਏ ਅੰਦਰੋਂ ਬਾਈ, ਮੁੰਡੇ ਨੂੰ ਪੁੱਛ ਲੈ, ਬਾਹਰ ਅੰਦਰੋਂ ਪਾ ਕੇ ਲਿਆ।
ਬਸ ਤੂੰ ਲਿਆ ਤੇ ਫਿਰ ਉਹਨੂੰ ਕੀ ਪੁੱਛਣਾ?
ਨਹੀਂ ਨਹੀਂ, ਕਈ ਵਾਰ ਅਗਲਾ ਕਹਿੰਦਾ ਉਹੀ ਝੂਠ ਮਾਰੀ ਜਾਂਦਾ।
ਨਹੀਂ ਭਾਈ, ਝੂਠ ਕਿਉਂ ਮਾਰਨਾ? ਬੋਲੋ ਬਾਈ, ਅੰਦਰ ਦੀ ਤੂੜੀ ਆ। ਬੋਲੋ ਬੋਲੋ। ਠੀਕ ਹੈ, ਤੂੜੀ ਲੈ ਲਾ। ਹੈਂ? 200 ਰੁਪਿਆ, 5 ਰੁਪਏ, 10, 15, 15 ਰੁਪਏ ਤੇਰੇ ਹੀ ਆ ਵੀਰੇ। 215 ਰੁਪਏ ਬੋਲਾਂ ਬਾਈ ਕਿਨੇ? 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 40, 250 ਰੁਪਿਆ, 250 ਰੁਪਿਆ। ਬੋਲਾਂ ਕਿਨੇ? 250 ਰੁਪਏ ਬਾਈ ਜੀ।
ਬਾਈ ਚੱਲਦੇ ਆ।
ਲਓ ਜੀ, ਇਹ ਟਰਾਲੀ ਰਹਿ ਗਈ 250 ਤੇ ਅੰਦਰ ਦੀ ਤੂੜੀ ਇਹ ਸੀ।
ਵੀਡੀਓ ਅਸੀਂ ਬਹੁਤ ਵੇਹਨੇ ਰਹੇ ਬਾਹਰ ਕੈਨੇਡਾ ਚ ਬਹਿ ਕੇ।
ਠੀਕ ਹੈ ਜੀ।
ਪਰਸੋਂ ਲਾਏ
ਤੂੜੀ ਤਾੜੀ
ਟੱਪ ਕੇ 300 ਰੁਪਏ ਕਿਰਾਇਆ ਬਾਈ।
ਜਿੰਨਾ ਬਸ ਦਰਜੀਆਂ ਵਾਲੇ ਆਟਾ ਜੀ। ਦਰਜੀਆਂ ਦੇ ਬਰਾਬਰ ਹੀ ਆ। ਬਰਾਬਰ।
ਹਾਂ ਵੀ, ਕੇਵਲ ਜਾਏਗਾ?
ਜਾਂਦੇ ਰਵਾਂਗੇ।
ਬੋਲੋ ਜੀ।
ਕਿੰਨਾ ਦੇਊਗਾ ਕਿਰਾਇਆ, ਦੱਸੋ ਪਹਿਲਾਂ।
300 ਰੁਪਿਆ।
ਦੇ ਦਾਂਗੇ।
ਉਹ ਭਰਾਵਾ, ਦਰਜੀਆਂ ਦੇ ਨਾਲ ਦਾ ਕੋਠੇ ਆ।
ਨੇੜੇ, ਉਹ ਪੂਰਾ ਨੇੜੇ, ਦਰਜੀਆਂ ਵਾਲੇ ਕੋਠੇ।
ਤੇ ਫੇਰ?
ਨੇੜੇ ਹੀ ਆ।
250 ਰੁਪਿਆ, 250 ਰੁਪਿਆ, 250 ਰੁਪਿਆ। ਤੁਸੀਂ ਕਿੱਥੇ ਜਾਣੀ ਬਾਈ? ਹਾਂ, ਜਾਏਗਾ ਬਾਈ? 250 ਰੁਪਿਆ ਬੋਲਾਂ ਬਾਈ ਕਿ 250 ਰੁਪਏ ਬਾਈ ਜੀ। ਕਿੰਨੀ ਹੈ?
ਲਓ ਜੀ, ਇਹ ਟਰਾਲੀ ਲੱਗੀ 250 ਰੁਪਈਆ ਤੇ ਰੇਟ ਆ ਜਿਹੜਾ 325 ਤੋਂ ਸਿੱਧਾ 250 ਤੇ ਆ ਚੁੱਕਿਆ। ਬਾਕੀ ਅਗਲੀਆਂ ਟਰਾਲੀਆਂ ਆਪਾਂ ਦੇਖਾਂਗੇ।
ਠੀਕ ਹੈ ਨਾ, ਲਾਉਣਾ ਤੁਸੀਂ ਜਾਓਗੇ? 500 ਰੁਪਿਆ ਕਿਰਾਇਆ ਸੰਧਵਾਂ ਦੇ ਨਾਲ।
ਮੇਰਾ ਮਤਲਬ ਨਹੀਂ ਸਮਝਿਆ।
ਇਹ ਤੇ ਬਾਬੇ ਰੋਡੇ ਸ਼ਾਹ ਦੀ ਜਗ੍ਹਾ।
ਰੋਡੇ ਸ਼ਾਹ ਦੀ ਜਗ੍ਹਾ ਜੀ।
ਆਉਣ ਵਾਲਾ ਬੰਦਾ ਲੈ ਚੱਲ ਆਪਦਾ।
ਬੰਦਾ ਤਾਂ
ਜਾਊਗਾ ਬਾਈ, ਬੋਲ।
ਲਾਗੇ ਸਰਾਂ ਵੀ ਜਾਵੜੂ।
250।
ਲਾਗੇ ਸਰਾਂ ਵੀ ਜਾਵੜੂ।
ਜਿਵੇਂ ਮਰਜ਼ੀ ਲਵਾ ਲਓ।
ਜਾਏਗਾ ਬਾਈ?
ਕਿੱਥੇ?
ਰਾਏਨਗਰ। 250, 250, 55, 60, 260 ਰੁਪਏ। ਬੋਲਣਾ ਬਾਈ ਕਿ ਨਹੀਂ?
ਸਰਾਏ ਨਾਗਾ ਜਾਊ ਤਾਂ ਬੋਲਾਂਗੇ ਯਾਰ, ਜੇ ਸਰਾਏ ਨਾਗਾ
ਜਾਏਗਾ ਤਾਂ ਬਾਈ ਬੋਲਣਾ। 260 ਰੁਪਏ ਬੋਲਦਾ ਕੋਈ?
ਸਰਾਏ ਨਾਗਾ ਜਾਊ, 300 ਲੈ ਲਾਂਗੇ ਯਾਰ।
260 ਰੁਪਏ ਬਾਈ ਜੱਸੀ।
ਲਓ ਜੀ, ਅੱਗੇ ਜਿਹੜੀਆਂ ਟਰਾਲੀਆਂ ਰਹਿ ਗਈਆਂ 2 ਤੇ 2, 4, 5, 6, 7, 8 ਟਰਾਲੀਆਂ ਹੋਰ ਪਈਆਂ ਤੇ 260 ਇਹ ਲੱਗੀ ਆ।
ਕੀ ਆ ਬਾਈ?
ਆਪਣੀ ਆਪਣੀ ਆ, ਅੰਦਰ ਦਾ ਮਾਲ ਆ।
ਬੋਲੋ ਜੀ ਬੋਲੋ। 200, 205 ਰੁਪਏ, 10, 15, 20, 25, 30, 250, 55, 60, 65, 70, 75, 80, 85, 90, 290 ਰੁਪਏ। ਬੋਲਾਂਗੇ ਨਾ? ਆ ਜਾ ਫਿਰ ਜਗਤਾਰ।
ਲੋ ਵੀ ਇਹ ਟਰਾਲੀ ਲੱਗੀ ਆ 200 ਤੇ 90 ਰੁਪਏ ਤੇ ਅੰਦਰ ਦੀ ਤੂੜੀ ਇਹ ਸੀਗੀ। ਤੇ ਮਗਰ ਟਰਾਲੀਆਂ ਵੀ ਹਲੇ 2 ਤੇ 2 4 5 6 ਟਰਾਲੀਆਂ ਹੋਰ ਪਈਆਂ। ਤੇ ਲਾਈਵ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਪਹਿਲੀਆਂ ਵੀ ਟਰਾਲੀ ਲੱਗੀ ਸੀ 305 ਤੇ ਦੂਜੀ ਲੱਗੀ ਸੀ 325।
ਮੈਂ ਤੈਨੂੰ ਯਾਦ ਇੱਕ ਮਿੰਟ, ਤੁਹਾਨੂੰ ਫੋਨ ਕਾਹਤੋਂ ਦਿੰਦਾ ਸੀ? ਨਹੀਂ ਦਿੰਦਾ ਤੂੰ ਫੋਨ ਲਾ।
ਮੈਂ ਤੈਨੂੰ ਉੱਥੇ ਹੀ ਫੋਨ ਲਾਦਾ।
ਸਾਰੇ ਪੈਸੇ ਦੇ ਪੰਜੀ ਪੰਜੀ।
ਉਹ ਤਾਂ ਤੂੰ ਲੈ ਨਾ ਕਹਿੰਦਾ ਮੈਂ
ਟਰਾਲੀ
ਆ ਮਾਰਕੀਟ ਕਮੇਟੀ ਤੇ ਤੁਲੇ ਵੀ ਆ।
ਆ ਕੀ ਆ ਬਾਈ?
ਮੈਂ ਤੈਨੂੰ ਚੇਤਾ ਕਰਾਉਣਾ।
ਮੈਨੂੰ ਪਤਾ ਹੈ, ਮੇਰਾ ਪਹਿਲਾਂ ਲਿਖਿਆ ਪਿਆ ਦਿਲ ਤੇ।
ਮੈਂ ਨੋਟ ਲਿਖ ਲੈ, ਜਿੱਥੇ ਡਿੱਕੇ ਚੜ ਗਿਆ ਕਹਿ ਵੀ 100
ਅੰਦਰ ਦੀ ਹੈ, ਅੰਦਰ ਦੀ ਤੂੜੀ ਬੋਲੋ ਬਾਈ। 280 ਰੁਪਏ।
ਪ੍ਰਧਾਨ ਜੀ ਵੇਖ।
80 ਰੁਪਏ, 280 ਰੁਪਏ ਬੋਲਾਂ ਬਾਈ ਕਿ ਨਹੀਂ? ਟਿੱਬੀ ਜਾਏਗਾ ਬਾਈ?
ਟਿੱਬੀ ਤੇ ਮਾੜਾ ਜਿਹਾ
ਸੇਮ ਨਾਲ ਦੇ।
ਸੇਮ ਨਾਲ ਦੇ ਜਾਊਗਾ ਤਾਂ ਕਿਰਾਇਆ ਲੈਣਾ। ਹਾਂ ਬਾਈ, ਜਾਏਗਾ? ਜਾਊਗਾ ਬਾਈ। 280। ਤੂੜੀ ਠੀਕ ਹੈ। ਉਹ ਵੇ ਤੁਹਾਡੇ ਗੁਆਂਢੀ ਵੀ ਆ ਗਿਆ। 280 ਰੁਪਏ, 85 ਰੁਪਏ, 90 ਰੁਪਏ, 290, 95, 300, 300 ਬੋਲਾਂ ਕਿ ਨਾ? ਆਇਆ ਮਗਰੋਂ ਪਹਿਲਾਂ ਤੂੜੀ ਲੈ ਗਿਆ।
ਲਓ ਜੀ, 300 ਰੁਪਏ ਲੱਗੀ ਇਹ ਟਰਾਲੀ ਤੇ ਮਗਰ ਜਿਹੜੀਆਂ 2 ਤੇ 2 4 5 ਟਰਾਲੀਆਂ ਹੋਰ ਪਈਆਂ ਹਲੇ। ਤੇ ਰੇਟ ਦੇਖਦੇ ਹਾਂ ਹੋਰ ਬਣਦਾ ਜਾਂ ਨਹੀਂ। ਗਾਹਕ ਆਏ ਇੱਕ ਦੋ ਹੋਰ ਨਵੇਂ।
500 ਰੁਪਏ ਕਿਰਾਇਆ ਲਿਖਿਆ ਨਹੀਂ।
ਅਸੀਂ ਚਲਾਈਏ ਨਾ ਟਰਾਲੀ ਇੱਥੇ ਕਮੇਟੀ ਵਾਲੇ ਕੰਡੇ ਤੇ। ਆ ਚਲਾਓ ਚਲਾਓ, ਉੱਥੇ ਆ ਜਾ ਕੇ ਨਾ।
ਕਾਹਤੇ ਚੱਲ ਕੇ ਨਾਲ।
ਇੱਕ ਮਿੰਟ ਖੜ ਜਾ ਬਈ, ਇੱਕ ਮਿੰਟ। ਕੋਈ ਨਹੀਂ, ਉੱਥੇ ਚੱਲਦੇ ਹੀ ਤੋਲ ਕੇ।
ਬਾਬਾ ਚੱਲ ਜੂ। ਉਹ ਲਿਆਈ ਓਏ। ਆ ਦਹੀਂ ਪਰਚੀ ਕੱਟ ਕੇ ਕਿਹੜੀ ਭਾ ਲਿਖੀ ਆ? 300। ਉਹ ਲਿਖੀ ਆ ਯਾਰ ਪਰਲੀ ਟਰਾਲੀ।
ਇਹੋ ਹੀ ਤਾਂ ਨਿਕਲੂ ਬਾਹਲੀ।
ਕਿਹਦੀ ਆ ਇਹ?
ਬਈ ਮੇਰੀ ਉਹ ਬਾਹਰਲੀ ਤੂੜੀ ਆ, ਕੱਪ ਵਾਲੀ ਆ।
ਪਲੀ ਬਾਲੀ ਤਾਂ ਨਹੀਂ ਨਿਕਲਦੀ।
ਨਹੀਂ ਨਹੀਂ, ਬਾਹਲੀ ਨਹੀਂ ਆਏ।
ਮਾੜੀ ਮੋਟੀ ਨਿਕਲੂ ਕਹਿੰਦਾ ਬਾਈ।
ਬਈ ਹਾਂ।
ਜਾਏਗਾ ਟਿੱਬੀ?
ਸੇ ਨਾਲ ਦੋ।
ਸੇਮ ਨਾਲ ਦੇ। ਖਾਲੀ ਤੁਲੀ ਤੇਰੀ।
ਖਾਲੀ ਪਰਚੀ ਘਰੇ ਰਹਿ ਗਈ ਭੈਣ।
ਇਹ ਤੂੰ ਤਾਂ ਸੇ ਨਾਲ ਕੋਈ ਨਹੀਂ ਤੁਲ ਜੂ ਉੱਥੇ। ਨਾਲ ਆ ਜੀ ਬਾਈ ਹੁਣੀ ਤੁਲ ਜੂ। ਇਹ ਉਹਨੇ ਥੋੜਾ ਜਿਹਾ ਅੱਗੇ ਆ ਹੈ।
ਕਿਹੜੇ ਕਿਹੜੇ?
ਨਹੀਂ ਆ।
ਦੋਵਾਂ ਤਿੰਨਾਂ ਦੀ ਤੁਲਦੀ ਆ।
ਐਸੇ ਤੁਲੀ ਤੇ ਨਾਂ ਦਾ ਆਦੀ ਕੱਢ ਦੂਗਾ।
ਹਾਂ, ਬੋਲੋ ਬਈ।
ਚਲੋ ਆ ਬਾਈ।
ਠੀਕ ਆ ਤੂੜੀ।
ਐਡੀ ਵੀ ਨਹੀਂ ਮਾੜੀ, ਪੰਡਾਂ ਵਾਲੀ ਤਾਂ ਸਾਰੀ ਚਿੱਟੀ ਆ।
ਆ ਵੇਖ ਤੂੜੀ ਹੈ ਬਾਹਰ ਦੀ। ਯਾਰ ਲੱਥੀ ਦੀ ਰੀਸ ਨਹੀਂ ਯਾਰ, ਮਾੜੀ ਮੋਟੀ ਆ ਸਕਦੀ ਆ। ਬੋਲੋ ਬੋਲੋ। ਹੈ ਭਾਅ ਤਾਂ ਆਪਾਂ ਰੱਖਣਾ ਜੀ। 200 ਰੁਪਿਆ, 200 ਰੁਪਿਆ, 10 ਰੁਪਏ, 15 ਰੁਪਏ, 20 ਰੁਪਏ, ਹਾਂ ਬਈ 25 ਰੁਪਏ, 225 ਬੋਲਾਂਗੇ ਨਾ। 30 ਰੁਪਏ, 230 ਰੁਪਏ, 35 ਰੁਪਏ, 40, 40 ਰੁਪਏ, 45 ਰੁਪਏ, 250 ਰੁਪਿਆ, 250 ਬੋਲਾਂਗੇ ਨਾ ਬਾਈ ਜੀ। 250 ਰੁਪਏ ਕੀ ਜਾਣੀ ਬਾਈ।
ਲਓ ਜੀ, ਬਾਹਰ ਦੀ ਤੂੜੀ ਸੀ, 250 ਰੁਪਏ ਲੱਗੀ ਆ ਤੇ ਮਗਰ ਦੋ ਤੇ ਦੋ ਚਾਰ ਟਰਾਲੀਆਂ ਹੋਰ ਪਈਆਂ ਹਲੇ।
ਬੋਲੋ ਜੀ। 200 ਰੁਪਿਆ, 200।
ਬਾਹਰਲੀ ਹੈ।
ਅੰਦਰ ਦੀ ਹੈ। 200 ਰੁਪਿਆ,
ਖੁੱਲੀ ਹੈ ਸਾਰੀ ਬਾਈ, ਸਾਰੀ ਖੁੱਲੀ ਹੈ ਵਿੱਚ ਕੇ।
ਖੁੱਲੀ ਆ, ਵੱਟਾ ਹੋ ਜੂ ਤਾਂ
200 ਰੁਪਿਆ। ਕਿਵੇਂ ਬੱਲੋ ਚੱਲੂਗੀ? 200 ਰੁਪਿਆ। ਕਿੱਥੇ ਜਾਣੀ ਤੁਸੀਂ? ਬਾਬੂ ਜਾਏਗਾ ਬਾਈ?
ਆਹ ਜੇ ਰੋਡ ਦੇ ਉੱਤੇ ਹੀ
300 ਰੁਪਿਆ ਲੈ ਲਾ। 200 ਰੁਪਿਆ ਬੋਲਾਂਗੇ ਨਾ ਬਾਈ ਜੀ। 200 ਰੁਪਿਆ ਬਾਈ, ਪਹਿਲਾਂ ਬੋਲਿਆ ਕਰੋ। 210 ਰੁਪਏ,
ਹੁਣ ਨਹੀਂ ਅਸੀਂ ਬੋਲੀ ਜਾਂਦੇ।
210।
ਘੰਟਾ ਯਾਰ ਬੋਲੀ ਅਸੀਂ।
ਉਹ ਚੱਲ ਕੋਈ ਨਹੀਂ ਬਾਈ, ਪੈਟਰੋਲ ਹੀ ਬੋਲ ਪਿਆ ਉਹ ਦਿੰਦਾ ਹੀ ਨਹੀਂ ਫਿਰ ਲੈਣਾ।
ਦੱਸਦਾ।
ਦਿੰਦਾ ਹੀ ਨਹੀਂ ਉਹ।
ਉਹ 200 ਦਿੰਦਾ ਹੀ ਨਹੀਂ, ਲੈ ਲਾ।
ਦੇਵੇ ਨਾ ਦੇਵੇ।
ਲੈ ਦੱਸ, ਮੱਲੋ ਮੱਲੀ ਲਵਾ ਲੈਣਾ ਬਾਈ।
ਪਤਾ ਕੀ ਹੈ?
ਭਾਅ ਕੀ ਹੈ 200 ਰੁਪਏ ਦਾ?
ਯਾਰ, ਅਗਲੇ ਦੀ ਚੀਜ਼ ਆ।
ਅਗਲੇ ਚੀਜ਼ ਆ ਵੀ ਲਵਾ ਲੈ।
ਅਗਲੇ ਦੀ ਚੀਜ਼ ਨਹੀਂ ਦਿੰਦਾ, ਉਹਦੀ ਕੀ ਆ, ਨਹੀਂ ਵੇਚਣੀ।
ਨਹੀਂ ਭਾਈ, ਪਤਾ ਕੀ ਹੈ?
ਉਹ ਬਾਈ ਇਹ ਭਾਅ ਦਿੰਦੇ ਨਹੀਂ ਅਗਲੇ, ਭਾਅ ਤਾਂ ਵੇਖ ਲੈ ਤੂੰ।
ਅਗਲਾ ਕੱਲ ਜਿਆਦਾ ਅਗਲਾ ਦੂਜਾ ਤੋੜ ਦੇਣਾ ਬੋਲੀ ਫੇਰ ਆ।
ਕਿਹਦੀ ਆ ਬਾਈ?
ਹਾਂ, ਉਹਨੇ ਨਹੀਂ ਦੇਣੀ।
ਹਾਂ, ਜਦੋਂ ਪਹਿਲਾਂ ਹੀ ਉਹਨੇ ਕਹਿੰਦਾ ਨਹੀਂ ਦੇਣੀ।
ਉਹ ਤਾਂ ਅਗਲੇ ਦੀ ਚੀਜ਼ ਆ, 500 ਦੇ ਦਿੱਤਾ ਵੀ ਦੇਣੀ ਨਹੀਂ ਦੇਣੀ ਇਹ।
ਅੰਦਰ ਦੀ ਆ। 250 55 ਜਾਏਗਾ ਬਾਈ ਸੇਮ ਨਾਲੇ ਤੇ ਫਰੀਦਕੋਟ ਰੋਡ।
ਕਿਹੜੇ ਥਾਂ?
ਫਰੀਦਕੋਟ ਰੋਡ ਤੇ।
ਕਿੱਥੇ ਕਿਤੇ ਆ ਸਨਮਾਨ ਅਗਲੇ ਪਾਸੇ।
ਪਰਾਂ ਪਰਾਂ।
ਪਰਲੇ ਬਾਈ 500 ਰੁਪਿਆ ਕਿਰਾਇਆ ਮਿਲ ਜੂਗਾ।
ਬਹਿਬਲ ਵੀ ਜਾਏਗਾ ਬਹਿਬਲ। ਬਹਿਬਲ ਤਾਂ ਹੀ ਜਾਂਦਾ ਭਰਾ। ਆਹ ਤਾਂ ਬਹਿਬਲ ਹੈ। ਨਹੀਂ ਰੋਡ ਤੇ।
ਬਾਬਾ ਨੇੜੇ ਆ।
ਬੋਲ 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 ਯਾਰ।
ਬੋਲ।
ਕਿੰਨਾ?
ਸੇਮ ਵਾਲਾ ਫਰੀਦਕੋਟ ਪੈ ਜਾਣਾ।
250 55 60 65 70 75 80 85 90 95 300 300 ਬੋਲਾਂਗੇ ਨਾ।
ਨਹੀਂ ਆਂਦਾ ਬਹਿਬਲ।
ਚੱਲ।
300 ਰੁਪਏ ਬਾਈ। ਲਿਖੀ ਬਾਈ।
ਲਓ ਜੀ, ਇਹ ਵੀ ਲੱਗੀ 300 ਰੁਪਈਆ ਤੇ ਇੱਕ ਟਰਾਲੀ ਮਗਰ ਰਹਿ ਗਈ ਆ ਤੇ ਬਾਕੀ ਉਹਦਾ ਰੇਟ ਆਪਾਂ ਦੇਖਾਂਗੇ ਕਿੱਥੋਂ ਵਿਕ ਜਾਂਦਾ।
50 ਰੁਪਏ ਦੇਵਾਂ ਯਾਰ, ਹੁਣ ਤਾਂ ਚਕਾਉਣੀ ਆ। ਨੰਬਰ ਲਿਖਾ ਬਾਈ।
ਕਿੰਨੇ ਸਹੀ ਵਜੇ ਹੁਣ ਬੋਲੀ ਹੋਣ ਲੱਗੀ 7 ਵਜੇ।
ਆ ਲੈ ਲਈ, ਆ ਲੈ ਜੀ। ਕਿਹਦੀ ਆ ਬਾਈ? ਅੰਦਰ ਦੀ ਆ।
ਹਾਂ ਜਮਾ।
ਅੰਦਰ ਦੀ ਤੂੜੀ ਬੋਲੋ ਜੀ।
ਕੀ ਰੇਟ ਆ ਬਈ?
280 ਰੁਪਏ, 80 ਰੁਪਏ, 90 ਜਾਏਗਾ ਬਾਈ।
85। ਜਾਊਗਾ ਜਾਊਗਾ, ਪੁੱਛਿਆ ਪੁੱਛਿਆ ਜਾਊ।
ਜਿੱਥੇ ਕਹੋਗੇ ਕਿਰਾਇਆ ਲੈਣਾ ਹੀ ਤਾਂ।
90, 290, 95, 300, 300, 5 10,
ਆਪੇ ਚੱਕਣੀ ਆਪੇ। ਬਾਕੀ ਉਹਨੂੰ ਪੁੱਛ ਲੈ।
310 ਬੋਲਾਂਗੇ ਨਾ।
ਨਹੀਂ, ਜੇ ਘੱਟ ਚ ਜਾਂਦਾ ਉਦੋਂ ਕੋਈ ਉਹ ਵੇਖ ਲਓ ਖੜਾ ਜਾਇਜ਼ ਤੁਹਾਨੂੰ।
15 20, 20 ਰੁਪਏ ਬੋਲਾਂਗੇ ਨਾ। 320 ਰੁਪਏ ਬਾਈ।
ਲਓ ਜੀ, ਇਹ ਲੱਗੀ 300 ਤੇ 20 ਰੁਪਏ ਲੱਗ ਚੁੱਕੀ ਆ ਤੇ ਬਾਕੀ ਜਿਹੜੀ ਇੱਕ ਟਰਾਲੀ ਰਹਿੰਦੀ ਆ ਹਲੇ ਤੇ ਇਹਦਾ ਦੇਖਾਂਗੇ ਵੀ ਰੇਟ ਬਣਦਾ ਜਾਂ ਕਿਵੇਂ ਆ। ਧੰਨਵਾਦ ਜੀ ਸਾਰੇ ਵੀਰਾਂ ਦਾ।